ਬਸ ਇਹਨਾਂ ਨੂੰ ਫਾਂਸੀ ਦੇ ਦੇਣ, ਇਹਨਾਂ ਨੂੰ ਫਾਂਸੀ ਦੇ ਦੇਣ, ਇਹਨਾਂ ਦੀ ਵਰਦੀ ਲਾਹ ਦੇਣ, ਸਾਨੂੰ ਤਾਂ ਫੇਰ ਮਨਜ਼ੂਰ ਆ, ਭਾਵਾਂ ਦੀ ਇਹਦੀ ਜੇ ਭਲਾ ਮਹੀਨਾ ਲਾ ਰੁਲ ਜੇ ਲਾਸ਼। ਵੀਹ ਹਜ਼ਾਰ ਨਹੀਂ ਮਿਲਿਆ, ਇਹਨਾਂ ਨੇ ਮੇਰੇ ਭਰਾ ਨੂੰ ਬੇਰਹਿਮੀ ਨਾਲ ਕੁੱਟ-ਕੁੱਟ ਮਾਰਿਆ।
ਅੱਜ ਪੁਲਿਸ ਚੌਂਕੀ ਪੰਜ ਗਰਾਈ ਦੇ ਅੱਗੇ ਇਹ ਧਰਨਾ ਲੱਗਾ ਹੋਇਆ। ਪਿਛਲੇ ਦਿਨਾਂ ਤੋਂ ਪੁਲਿਸ ਹਿਰਾਸਤ ਦੇ ਵਿੱਚ ਹੋਈਆਂ ਮੌਤਾਂ ਦੇ ਮੁੱਦੇ ਉੱਠ ਰਹੇ ਨੇ, ਦੋਸ਼ ਲੱਗ ਰਹੇ ਨੇ। ਪਿਛਲੇ ਦਿਨੀ ਗੋਨਿਆਣਾ ਦੇ ਵਿੱਚ ਨਰਿੰਦਰਦੀਪ ਦੀ ਮੌਤ ਦਾ ਮੁੱਦਾ ਉੱਠਿਆ, ਦੋਸ਼ ਲੱਗੇ ਕਿ ਪੁਲਿਸ ਨੇ ਕੁੱਟ ਕੇ ਤਸ਼ੱਦਦ ਕਰਕੇ ਮਾਰਿਆ, ਤੇ ਹੁਣ ਇਸੇ ਤਰ੍ਹਾਂ ਦਾ ਦੋਸ਼ ਜਿਉਣ ਵਾਲਾ ਪਿੰਡ ਤੋਂ ਇਹ ਲੋਕ ਲਾ ਰਹੇ ਨੇ।
ਜਾਈਏ ਦੱਸ ਦੋ, ਇੰਨੇ ਦਿਨ ਕਿਸੇ ਦੀ ਲਾਸ਼ ਪਈ ਰੁਲਦੀ ਆ, ਅੱਜ ਮੇਰਾ ਭਰਾ ਰੁਲੀ ਜਾਂਦਾ, ਕੁੱਟ ਕੇ ਲਾਸ਼ ਬਣਾ ਕੇ ਉੱਥੇ ਰੱਖਦਾ ਸੀ, ਕਿੱਧਰ ਨੂੰ ਜਾਈਏ? ਕਾਰ ਅਸੀਂ ਤਾਂ ਕਰਨਾ ਹੀ ਨਹੀਂ ਜਿੰਨਾ ਚਿਰ ਇਹਦੀ ਵਰਦੀ ਨਹੀਂ ਲਹਿੰਦੀ।
ਇਹ ਕਹਿ ਰਹੇ ਨੇ ਕਿ ਸਾਡੇ ਦੋ ਮੁੰਡੇ ਪੁਲਿਸ ਨੇ ਚੱਕੇ ਸੀ ਤੇ ਉਹਨਾਂ ਚੋਂ ਇੱਕ ਨੂੰ ਇੰਨਾ ਕੁੱਟਿਆ ਗਿਆ, ਇਹ ਕਹਿੰਦੇ ਨੇ ਕਿ ਉਸ ਦੀ ਪੁਲਿਸ ਦੀ ਕੁੱਟ ਦੇ ਨਾਲ ਮੌਤ ਹੋਈ ਆ। ਸੱਚ ਕੀ ਆ, ਦੋਵੇਂ ਪੱਖ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਇਹਨਾਂ ਦਾ ਵੀ ਤੇ ਪੁਲਿਸ ਦਾ ਵੀ।
ਇਹ ਮਜ਼ਦੂਰ ਕਰਕੇ ਇੱਥੇ ਰੁਲ ਰਿਹਾ, ਪਰਿਵਾਰ ਰੁਲ ਰਿਹਾ, ਉਹਦੀ ਡੈੱਡ ਬੋਡੀ ਆਪਣਾ ਦੇਹ ਸੰਭਾਲ ਦੇ ਵਿੱਚ ਉੱਡ ਰਿਹਾ- ਅ, ਰੁਲ ਰਹੀ ਆ।
ਇਹ ਕਹਿੰਦੇ ਨੇ ਕਿ ਅਸੀਂ ਗਰੀਬ ਆ, ਅਸੀਂ ਦਲਿਤ ਆ, ਇਸ ਕਰਕੇ ਸਾਡਾ ਮਸਲਾ ਅੱਜ ਸੱਤ ਅੱਠ ਦਿਨ ਹੋ ਗਏ ਆ, ਨਾ ਕਿਸੇ ਨੇ ਚੱਕਿਆ, ਨਾ ਉੱਭਰਿਆ, ਨਾ ਸਾਡੀ ਕੋਈ ਸੁਣਦਾ। ਇਹ ਕਹਿੰਦੇ ਜੇਕਰ ਕੋਈ ਤਕੜੇ ਅਮੀਰ ਘਰ ਦਾ ਮੁੰਡਾ ਇੰਜ ਕੀਤਾ ਗਿਆ ਹੁੰਦਾ ਤਾਂ ਪੂਰੇ ਪੰਜਾਬ 'ਚ ਖੌਰੂ ਪੈ ਜਾਣਾ ਸੀ, ਪੂਰੇ ਪੰਜਾਬ 'ਚ ਰੌਲਾ ਪੈ ਜਾਣਾ ਸੀ ਤੇ ਹੁਣ ਤੱਕ ਬਹੁਤ ਕੁਝ ਹੋ ਜਾਣਾ ਸੀ।
ਬਲਵਿੰਦਰ ਨੂੰ ਪੁਲਿਸ ਨੇ ਚੁੱਕਿਆ ਪਿੰਡ ਦੇ ਵਿੱਚੋਂ। ਕਿਉਂ ਚੁੱਕਿਆ? ਬਈ ਉਹ ਪਿੰਡ ਦੇ ਵਿੱਚ ਮੀਟ ਵੇਚਣ ਦੀ ਦੁਕਾਨ ਕਰਦਾ ਸੀ। ਪੁਲਿਸ ਨੇ, ਚੌਂਕੀ ਵਾਲੀ ਨੇ ਉਹਨਾਂ ਉਹਨੂੰ ਸ਼ਰਾਬ ਵੇਚਣ ਲਾਇਆ। ਠੇਕੇਦਾਰ ਦੀ ਸ਼ਰਾਬ ਸੀ, ਪੰਜ ਹਜ਼ਾਰ ਰੁਪਈਆ ਇਹ ਚੌਂਕੀ ਵਾਲੇ ਲੈਂਦੇ ਸੀ ਤੇ ਇਹ ਹੁਣ ਉਹਦੇ ਕੋਲੋਂ ਵੀਹ ਹਜ਼ਾਰ ਰੁਪਈਆ ਮੰਗਦੇ ਸੀ, ਉਹਦੇ ਕੋਲੋਂ ਮੀਟ ਵੀ ਖਾਂਦੇ ਸੀ। ਜਦੋਂ ਵੀਹ ਹਜ਼ਾਰ ਰੁਪਈਆ ਦੇਣ ਤੋਂ ਉਹਨੇ ਇਨਕਾਰ ਕੀਤਾ ਵੀ ਮੈਨੂੰ ਇੰਨੀ ਕਮਾਈ ਨਹੀਂ ਆ, ਮੈਂ ਕਿੱਥੋਂ ਪੈਸੇ ਦੇਵਾਂ, ਉਹਨੇ ਇਨਕੁਆਰੀ ਕੀਤੀ, ਇਨਕਾਰ ਕੀਤਾ ਤੇ ਪੁਲਿਸ ਵਾਲਿਆਂ ਨੇ ਅਗਲੇ ਦਿਨ ਉਹਨੂੰ ਚੁੱਕ ਲਿਆ। ਇਹ ਕੁਝ ਸਾਨੂੰ ਪਿੰਡ ਦੇ ਵਿੱਚੋਂ ਜਾ ਕੇ ਸਾਰੀਆਂ ਗੱਲਾਂ ਦਾ ਪਤਾ ਲੱਗਾ। ਹੁਣ ਅਸੀਂ ਉਹਨਾਂ ਨੂੰ ਕਿਹਾ ਭਈ ਇਸ ਗੱਲ ਦੀ ਇਨਕੁਆਰੀ ਕਰੋ। ਉਹ ਕਹਿੰਦੇ ਸਾਨੂੰ ਐਪਲੀਕੇਸ਼ਨ ਦੇ ਦਿਓ। ਪਹਿਲਾਂ ਨਹੀਂ ਸੀ ਮੰਨਦੇ, ਹੁਣ ਮੰਨੇ ਆ ਵੀ ਇਨਕੁਆਰੀ ਅਸੀਂ ਆਪਣੀ ਅੰਦਰੂਨੀ ਇੰਟਰਨਲ ਇਨਕੁਆਰੀ ਕਰ ਲੈਂਦੇ ਆ, ਜੇ ਦੋਸ਼ੀ ਪਾਇਆ ਗਿਆ ਕੋਈ ਮੁਲਾਜ਼ਮ ਤੇ ਉਹਨੂੰ ਸਜ਼ਾ ਦੇਵਾਂਗੇ।
ਅਸੀਂ ਓਨਾ ਚਿਰ ਸੰਸਕਾਰ ਨਹੀਂ ਕਰਨਾਗਾ।
ਤਿੰਨ ਜਿੰਨਾ ਨੂੰ ਜਿੰਨਾ ਚਿਕੋ ਲੈਂਦੇ ਨੇ ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਨਾ।
ਚੌਥੀ ਬੁੜੀ ਵੀ ਆ, ਬੁੜੀ ਨੇ ਵੀ ਬਹੁਤ ਕੁਛ ਕੀਤਾ, ਜਲਾਜ ਮੋਣੇ ਮੇਰੇ ਭਰਜਾਈਆਂ ਨੂੰ ਪੈਂਦੀ ਸੀਗੀ।
ਸਾਡਾ ਰਾਖ ਬਣਾਤਾ ਅਸੀਂ ਨਹੀਂ।
ਸਾਡੇ ਅਸੀਂ ਚਾਰ ਜਿੰਨਾ ਚਿਰ ਵਰਦੀ ਨਹੀਂ ਲਹਿੰਦੇ ਓਨਾ ਚਿਰ ਅਸੀਂ ਕੱਖ ਨਹੀਂ ਕਰਨਾ, ਭਲਾ ਮਹੀਨਾ ਲਾਸ਼ ਰੋਲ ਜੇ ਸਾਡੇ ਭਰਾ ਦੀ। ਅੱਜ ਉਹ ਮਿੱਟੀ ਇਹਨਾਂ ਨੇ ਬਣਾਤਾ, ਮਿੱਟੀ ਬਣਿਆ ਪਿਆ ਤੇ ਮਿੱਟੀ ਇਹਨਾਂ ਨੂੰ ਬਣਾ ਕੇ ਛੱਡਾਂਗੇ। ਜਦੋਂ ਇਹ ਹੋਰ ਕੰਮ ਕਰਦੇ ਉਦੋਂ ਚੰਗੇ ਆ, ਹੋਰ ਮਹੀਨੇ ਭਰਦੇ ਉਹ ਉਹ ਚੰਗੇ ਆ। ਹੈਂ, ਇਹਨੇ ਮਹੀਨਾ ਨਹੀਂ ਭਰਿਆ ਤੇ ਇਹਨਾਂ ਨੇ ਮੌਤ ਚ ਹੈ ਤਾਰਤਾ ਉਹਨੂੰ।
ਤੁਹਾਡੀ ਜਿਹੜੀ ਸੰਘਰਸ਼ ਕਮੇਟੀ ਬਣਾਈ ਹੈ, ਉਹਨਾਂ ਨਾਲ ਸਾਡੀ ਗੱਲ ਹੋਈ ਹੈ।
ਉਹਨਾਂ ਨੂੰ ਦੱਸ ਦਿੱਤਾ ਗਿਆ ਕਿ ਇਸ ਕੇਸ ਸੰਬੰਧੀ ਜਿਹੜੀ ਹੈ ਜੁਡੀਸ਼ੀਅਲ ਇਨਕੁਆਇਰੀ ਚੱਲ ਰਹੀ ਹੈ ਜੱਜ ਸਾਹਿਬ ਕੋਲ, ਉਹ ਜੋ ਵੀ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਰਵਾਈ ਹੋ ਜੂਗੀ। ਇਸ ਤੋਂ ਇਲਾਵਾ ਇੱਕ ਇਹਨਾਂ ਨੇ ਕੁਝ ਹੋਰ ਆਪਦੇ ਤੱਥ ਰੱਖੇ ਆ ਉਸ ਬੰਦੇ ਦੀ ਮੌਤ ਸੰਬੰਧੀ, ਉਹਨਾਂ ਬਾਰੇ ਇਹਨਾਂ ਨੂੰ ਕਿਹਾ ਗਿਆ ਕਿ ਆਪਣਾ ਇਹ ਲਿਖਤੀ ਸਾਨੂੰ ਦੇ ਦੇਣ ਤੇ ਅਸੀਂ ਉਹਨਾਂ ਦੀ ਇੱਕ ਹਫ਼ਤੇ 'ਚ ਪੜਤਾਲ ਕਰ ਲਾਂਗੇ। ਜੋ ਵੀ ਕੋਈ ਐਕਸ਼ਨ ਹੋਏਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ। Thank you.
ਪੰਜ ਪਤਾ ਪੰਜ ਹਜ਼ਾਰ ਵੀ ਭਰਦਾ ਸੀ, ਮੀਟ ਵੀ ਖਾਂਦੇ ਸੀ, ਆਂਡੇ ਵੀ ਖਾਂਦੇ ਸੀ, ਦਾਰੂ ਵੀ ਪੀਂਦੇ ਸੀ। ਤੇ ਇਹਨਾਂ ਨੇ ਪ- ਪਰਚਾ ਤਾਂ ਕੀ ਪਾਉਣਾ, ਸਾਰੀ ਰਾਤ ਕੁੱਟ ਮਾਰ ਇੰਨੀ ਕੀਤੀ, ਇੱਕ ਵਜੇ ਲਿਆ ਕੇ ਮੰਡੀ 'ਚ ਇਹਨਾਂ ਨੇ ਮਨਾ ਕੇ ਕੁੱਟ ਕੇ ਕਹਿੰਦੇ ਅਸੀਂ ਤੁਹਾਨੂੰ ਕਹਿੰਦੇ ਆ, ਕਹਿੰਦਾ ਮੈਂ ਤੁਹਾਡੇ ਤੇ ਤੇਰੇ ਤੇ ਪਰਚਾ ਨਹੀਂ ਪਾਉਂਦਾ। ਪੰਜ ਪੇਟੀ ਦੀਆਂ ਹਰਿਆਣੇ ਦੀਆਂ ਗੱਡੀ ਬਦਲ ਕੇ ਲਿਜਾ ਕੇ ਪੰਜ ਵਜੇ ਦਾ ਘਰੋਂ ਚੱਕਿਆ ਵੀਰੇ। ਮੇਰੇ ਭਰਾ ਦੇ ਕੈਮਰੇ ਚੱਲੀ ਜਾਂਦੇ, ਕੈਮਰਿਆਂ ਦੇ ਵਿੱਚ ਆਈ ਜਾਂਦਾ। ਪੰਜ ਵਜੇ ਮੇਰੇ ਭਰਾ ਨੂੰ ਲੈ ਗਿਆ ਚੱਕ ਕੇ ਤੇ ਇਹਨੇ ਡੇ- ਡੇਢ ਵਜੇ ਪਰਚਾ ਪਾਇਆ ਮੁੰਡੇ ਤੇ। ਹਰਿਆਣੇ ਦੀ ਦਾਰੂ ਘਰੋਂ ਥਾਣੇ ਚੋਂ ਲੈ ਕੇ ਗੱਡੀ ਬਦਲ ਕੇ ਦੂਰ ਦੀ ਸੜਕ ਦੇ ਬਾਹਰ ਬਾਹਰ ਦੀ ਆਣ ਕੇ ਮੰਡੀ 'ਚ ਰੱਖ ਕੇ ਮਨਾ ਕੇ ਆਖੇ ਇੱਥੇ ਕੀ ਕਰਦੇ ਆ ਓਏ, ਅਸੀਂ ਜਿਵੇਂ ਜਿਵੇਂ ਕਵਾਂਗੇ ਉਵੇਂ ਉਵੇਂ ਕਹਿਣਾ, ਉਵੇਂ ਉਹ ਕਹੀ ਗਏ। ਆਂਦੇ ਬਾਈ ਅਸੀਂ ਇੱਥੇ ਦਾਰੂ ਵੇਚਦੇ ਆ, ਉਵੇਂ ਉਵੇਂ ਕਹਿ ਕਹਿ ਕੇ ਕੁੱਟ ਕੁੱਟ ਕੇ ਫੇਰ ਜਾ ਕੇ ਸਮਾਤਾ, ਸਮਾ ਕੇ ਸੁੱਤੇ ਪਏ ਨੂੰ ਫੇਰ ਇਹਨੇ ਢਾਹ ਲਿਆ। ਉਹਨੂੰ ਮੁੰਡੇ ਨੂੰ ਅੱਧਾ ਘੰਟਾ ਕੁੱਟਿਆ, ਮੇਰੇ ਭਰਾ ਨੂੰ ਬੇਰਹਿਮੀ ਦੇ ਨਾਲ ਇਹਨੇ ਘੰਟਾ ਇੱਕ ਕੁੱਟਿਆ, ਬਹੁਤ ਬੁਰੀ ਹਾਲਤ ਨਾਲ ਮਾਰਿਆ। ਤਿੰਨ ਜਾਣੇ ਆ, ਦੂਜਿਆਂ ਦੇ ਨਾਂ ਦਾ ਨਹੀਂ ਮੈਨੂੰ ਪਤਾ ਕੀ। ਇਹ ਚਾਰਾਂ ਜਣਿਆਂ ਦੀਆਂ ਵਰਦੀਆਂ ਲੈ ਜਾਣ ਤੇ ਸਾਨੂੰ ਬਸ ਉਹਦੇ ਉਹਦੇ ਹੀ ਸਾਨੂੰ ਵੀ ਐਂ ਹੋ ਜੂਗਾ, ਅਸੀਂ ਸ਼ਿਕਾਰ ਕਰ ਦਾਂਗੇ। ਹਾਂ, ਨਾਲੇ ਪ- ਦਾਰੂ ਪੀਂਦੇ ਸੀ, ਸਾਹਮਣੇ ਪੈਗ ਲਾ ਕੇ ਪੀ ਕੇ ਅੰਦਰ ਸੱਟ ਕੇ ਕੁੱਟਦੇ ਸੀਗੇ, ਬਹੁਤ ਬੁਰੀ ਹਾਲਤ ਨਾਲ ਕੁੱਟਿਆ ਇਹਨਾਂ ਨੇ। ਜਾਣੀ ਕਿ ਉਹਦੇ ਇਹਨਾਂ ਦਾ ਸ਼ੁਕਲ ਮੇਲਾ ਹੀ ਬਣਾ ਲਿਆ ਇਹਨਾਂ ਨੇ। ਇਹਨਾਂ ਨੇ ਮੇਰੇ ਭਰਾ ਨੂੰ ਦ- ਦੇਣੀ ਚੜ ਗਿਆ ਕੁੱਟਦਿਆਂ ਇਹਨੂੰ, ਕੁੱਟ ਕੁੱਟ ਬੁਰਾ ਹਾਲ ਕਰਤਾ। ਗਿੱਟੇ ਦੀ ਹੱਡੀ ਵੀ ਟੁੱਟੀ ਆ, ਉਵੇਂ ਉਹ- ਉਹਦੇ ਮੀਡੀਆ ਵਿੱਚ ਵੀ ਆਈ ਜਾਂਦਾ ਵਾ। ਪੈਰ ਦੀ ਹੱਡੀ ਤੋੜੀ ਹੋਈ ਆ, ਇੱਥੇ ਉਹਦੇ ਡਾਂਗਾ ਮਾਰੀਆਂ ਹੋਈਆਂ ਸੀਗੀਆਂ ਢਿੱਡ ਦੇ ਵਿੱਚ। ਬਹੁਤ ਬੁਰੀ ਹਾਲਤ ਨਾਲ ਜਿਵੇਂ ਮੇਰੇ ਭਰਾ ਨੂੰ ਮਾਰਿਆ ਨਾ, ਇਹ ਮਰ ਜੇ ਦੀ ਲਾਸ਼ ਰੋਲ ਜੇ ਪਈ ਮਹੀਨਾ ਮਹੀਨਾ ਰੁਲੇ, ਅਸੀਂ ਵੀ ਕਹਿ ਦਾਂਗੇ ਅੱਜ ਵੀ ਸਹੀ ਆ ਸਾਡੇ ਭਰਾ ਦਾ, ਹੁਣੇ ਸੰਸਕਾਰ ਕਰ ਦਿਓ। ਬਹੁਤ ਜ਼ਿਆਦਾ ਅਸੀਂ ਦੁਖੀ ਹੋਏ ਫਿਰਦੇ ਹਾਂ। ਅੱਜ ਅਸੀਂ ਅੰਨੇ ਆ, ਅੰਨੇ ਮਰ ਜਾਂਦੇ ਆ। ਅੱਜ ਸਾਡੇ ਭਰਾ ਦਾ ਸਾਨੂੰ ਮੂੰਹ ਵੀ ਨਹੀਂ ਦਿਸਦਾ, ਪਤਾ ਨਹੀਂ ਕਿੱਥੇ ਵਲੇਟਾ ਵਲੇਟ ਕੇ ਰੱਖਿਆ ਪਿਆ।
ਬਸ ਸਾਡਾ ਫੈਸਲਾ ਇਹ ਆ, ਇਹਨਾਂ ਦੀਆਂ ਵਰਦੀਆਂ ਲੈਣੀਆਂ ਚਾਹੀਦੀਆਂ।
ਫਾਂਸੀ ਹੋਣੀ ਚਾਹੀਦੀ ਸਾਨੂੰ ਤਾਂ। ਪਰ ਥਾਂ ਹੀ ਨਹੀਂ ਪਰਚੇ ਪਾ ਰਹੇ। ਕਿੰਨੀ ਲੋਕਾਂ ਦਾ ਪਿੰਡੀ ਪਿੰਡੀ ਚਿੱਟੇ ਚੱਲੀ ਜਾਂਦੇ, ਟੀਕੇ ਲਾ ਲਾ ਹਜੇ ਵੀ ਮੁੰਡੇ ਮਰੀ ਜਾਂਦੇ, ਚਿੱਟਾ ਨਹੀਂ ਬੰਦ। ਠੇਕੇ ਵਾਲਿਆਂ ਨੇ ਫੜਵਾਇਆ, ਠੇਕੇ ਵਾਲੇ ਵੀ ਨਾਲ ਆ, ਠੀਕ ਆ ਨਾ, ਠੇਕੇ ਵਾਲੇ ਨਾਲ ਆ ਇਹਨਾਂ ਦੇ, ਠੇਕੇ ਵਾਲੇ ਨੇ ਨਾਲ ਹੀ ਵੇਚਣ ਲਾਇਆ। ਪਹਿਲਾਂ ਕੱਲੇ ਉਹ ਦਾਰੂ ਮੀ- ਕੋਈ ਇਹਦਾ ਬਿਜ਼ਨਸ ਨਹੀਂ ਸੀ, ਇਹ ਡਰਾਈਵਰ ਸੀਗਾ। ਸਾਰੇ ਪਿੰਡ ਨੂੰ ਪੁੱਛ ਲਓ, ਇਹਦੀ ਉਮਰ ਹੀ ਡਰਾਈਵਰੀ ਉੱਥੇ ਲੰਘ ਗਈ। ਸਿਰਫ ਇਹਦੇ ਮੁੰਡੇ ਦੇ ਸੱਟਾਂ ਵੱਜੀਆਂ ਕਰਕੇ ਅਸੀਂ ਰੋਕਿਆ ਸੀ ਕਿ ਘਰੇ ਆਪਦਾ ਬਿਜ਼ਨਸ ਚਲਾ, ਦੁਕਾਨ ਚਲਾ, ਆਪਦਾ ਘਰ ਦਾ ਤੋਰਾ ਤੋਰ, ਤੇਰੇ ਬੱਚੇ ਦੇ ਅੱਗੇ ਮੁੰਡਿਆਂ ਨੇ ਸੱਟਾਂ ਮਾਰਤੀਆਂ, ਚੱਲ ਵਿਚਾਰਾ ਟਾਈਮ ਪਾਸ ਕਰਦਾ ਸੀ। ਇਹ ਇਕੱਲੇ ਦਾਰੂ ਤੇ ਮੀਟ ਹੀ ਵੇਚਦਾ ਸੀ। ਇਹ ਤਾਂ ਇਹਨਾਂ ਨੇ ਆਣ ਕੇ ਕਿਹਾ ਤੂੰ ਦਾਰੂ ਵੇਚ, ਠੇਕੇ ਵਾਲੇ ਆਂਦੇ ਸਾਡੀ ਦਾਰੂ ਵੇਚ, ਤੇ ਆਂਦੇ ਸੀ ਅਸੀਂ ਵਿਕਾਵਾਂਗੇ, ਸਾਨੂੰ ਮੀਟ ਆਂਡਾ ਦੇਈ ਚੱਲ ਚੱਲ। ਫਿਰ ਪੰਜ ਹਜ਼ਾਰ ਲੈਣ ਲੱਗੇ, ਹੁਣ ਵੀਹ ਹਜ਼ਾਰ ਤੇ ਆ ਗਏ।
ਅੱਛਾ, ਤੁਹਾਡੇ ਭਰਾ ਦੀ ਮੌਤ ਜਿਹੜੀ ਆ ਉਹ ਜ਼ਮਾਨਤ ਹੋਣ ਤੋਂ ਬਾਅਦ ਘਰੇ ਆ ਕੇ ਹੋਈ ਆ ਕਿ ਉੱਥੇ ਹੀ ਹੋ ਗਈ?
ਨਾ ਜੀ ਨਾ ਜੀ, ਸਾਨੂੰ ਤਾਂ ਪੋਤਲਾ ਬਣਾ ਕੇ ਫੜਾਤਾ ਜੀ। ਸਾਨੂੰ ਇਹ ਕਹਿੰਦੇ ਆ ਡਿਊਟੀ ਦੇ ਵਿੱਚ ਉਹਨੇ ਕਿਹਾ- ਉਹ ਕਰਿਆ ਹੋਇਆ, ਸਾਈਨ ਕੀਤੇ, ਉਹਦੇ ਮੰਮੀ ਡੈਡ ਦਾ ਨਾਂ ਵੀ ਬੋਲਿਆ, ਕੱਖ ਨਹੀਂ ਜੀ ਬੋਲਿਆ, ਮਰੇ ਤੋਂ ਗੂਠੇ ਲਵਾਈ ਗਏ। ਸਾਨੂੰ ਤਾਂ ਪੂਤਲਾ ਬਣਾ ਕੇ ਫੜਾਇਆ। ਜਦੋਂ ਨੂੰ ਮੇਰਾ ਭਰਾ ਗਿਆ, ਉਹਦੀ ਮਿਹਨਤ ਵੀ ਨਹੀਂ ਪੱਲੇ ਪਈ, ਇੰਨਾ ਭੱਜਿਆ ਨੱਠਿਆ, ਇੰਨਾ ਉਹਨੇ ਕਿ ਜਾਣੀ ਕਿ ਜ਼ੋਰ ਲਾਇਆ ਮਗਰ ਵੀ ਇਹਦੀ ਜ਼ਮਾਨਤ ਹੋ ਜੇ। ਜਦੋਂ ਘੰਟੇ ਆਖੇ ਆਉਂਦਾ ਆਉਂਦਾ ਚੱਕਰ ਆ ਗਿਆ, ਦੂਜੇ ਮੁੰਡੇ ਨੂੰ ਬਾਹਰ ਭੇਜਤਾ, ਘੰਟੇ ਦਾ ਫਾਸਲਾ ਜੀ। ਸਾਨੂੰ ਤਾਂ ਮਰਿਆ ਹੀ ਮਿਲਿਆ। ਉਹ ਵੀ ਮੁੰਡਾ ਦਾ ਜਦੋਂ ਕਿ ਮੈਂ ਕਾਰਨ ਕੋਲੋਂ ਆ, ਜਮਾਂ ਮੁੰਡਾ ਠੀਕ ਸੀ, ਪਤਾ ਹੀ ਨਹੀਂ ਕੀ ਕੀਤਾ ਕੀ ਨਹੀਂ ਕੀਤਾ, ਸਾਨੂੰ ਤਾਂ ਪੂਤਲਾ ਬਣਾ ਕੇ ਫੜਾਇਆ ਇਹਨਾਂ ਨੇ।
ਪਿਛਲੇ ਦਿਨਾਂ ਤੋਂ ਇਹ ਮੁੱਦੇ ਕਈ ਥਾਵਾਂ ਤੋਂ ਉੱਠ ਰਹੇ ਨੇ, ਚਾਹੇ ਉਹ ਪੁਲਿਸ ਐਨਕਾਊਂਟਰ ਹੋ ਰਹੇ ਨੇ ਤੇ ਕਈ ਲੋਕ ਕਹਿ ਰਹੇ ਨੇ ਕਿ ਉਹ ਝੂਠੇ ਪੁਲਿਸ ਐਨਕਾਊਂਟਰ ਨੇ, ਚਾਹੇ ਇਸ ਤਰ੍ਹਾਂ ਪੁਲਿਸ ਹਿਰਾਸਤ ਦੇ ਵਿੱਚ ਮੌਤਾਂ ਹੋ ਰਹੀਆਂ ਨੇ। ਹੁਣ ਸੱਚ ਕੀ ਹੈ, ਇਹਦੇ ਬਾਰੇ ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਲਿਖਿਓ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵੀ ਆਪਣਾ ਵੀ ਉੱਥੇ ਕੀ ਫੈਸਲਾ ਹੋਇਆ, ਵੀ ਕਿਸ ਤਰ੍ਹਾਂ ਆਪਣੀ ਗੱਲ ਨਿਬੜੀ ਹੈ, ਵੀ ਕਿਸ ਬੇਸ ਤੇ ਆਪਣੀ ਖੜੀ ਹੈ, ਉਹ ਆਪਣੇ ਪ੍ਰਧਾਨ ਜੀ ਆ ਕੇ ਦੱਸਣਗੇ।
ਕਾਰਯੋਗ ਨਗਰ ਨਿਵਾਸੀ ਪਿੰਡ ਜਿਊਣ ਵਾਲੇ ਦੇ ਲੋਕੋ ਤੇ ਉਹਨਾਂ ਦੀ ਹਮਾਇਤ ਤੇ ਆਏ ਵੱਖ-ਵੱਖ ਪਿੰਡਾਂ ਤੋਂ ਮੇਰੇ ਭੈਣੋ ਤੇ ਭਰਾਓ, ਸਾਡੀ ਪੁਲਿਸ ਪ੍ਰਸ਼ਾਸਨ ਦੇ ਨਾਲ ਅੰਦਰ ਚੰਗੇ ਮਾਹੌਲ 'ਚ ਗੱਲਬਾਤ ਹੋਈ ਆ। ਸਰਦਾਰ ਨਿਰਮਲ ਸੋਹਣੀ ਸਾਡੇ ਨਾਲ ਸੀਗੇ, ਵੱਖ-ਵੱਖ ਜਥੇਬੰਦੀਆਂ ਦੇ ਆਗੂ, ਮੈਂ ਨਾਂ ਨਹੀਂ ਜਾਣਦਾ ਇਸ ਕਰਕੇ ਨਾਂ ਨਹੀਂ ਲੈ ਰਿਹਾ, ਸਾਰੀਆਂ ਜਥੇਬੰਦੀਆਂ ਦੇ ਆਗੂ ਅੰਦਰ ਨਾਲ ਸੀ। ਉਹਨਾਂ ਨੇ ਜਿਹੜੀਆਂ ਗੱਲਾਂ ਸਾਡੇ ਨਾਲ ਕੀਤੀਆਂ ਮੈਂ ਤੁਹਾਨੂੰ ਦੱਸਣ ਲੱਗਾ, ਤੁਹਾਡੀ ਸਹਿਮਤੀ ਦੇ ਨਾਲ ਉਹਨਾਂ ਨੂੰ ਆਪਾਂ ਮਨਜ਼ੂਰ ਕਰਨਾ। ਉਹਨਾਂ ਨੇ ਇੱਕ ਗੱਲ ਤੇ ਇਹ ਕਹੀ ਆ ਵੀ ਜਿਹੜੀ ਇਨਕੁਆਰੀ ਆ ਉਹ ਜੱਜ ਸਾਹਿਬ ਦੇ ਕੋਲ ਲੱਗੀ ਹੋਈ ਆ, ਇਹਨਾਂ ਨੇ ਐਪਲੀਕੇਸ਼ਨ ਦਿੱਤੀ ਆ ਜਸਵਿੰਦਰ ਹੋਣਾ ਨੇ, ਉਸ ਐਪਲੀਕੇਸ਼ਨ ਦੇ ਉੱਤੇ ਇਨਕੁਆਰੀ ਲੱਗ ਚੁੱਕੀ ਆ। ਉਹ ਵਕੀਲ ਇਹਨਾਂ ਨੇ ਕੀਤੇ ਆ, ਵਕੀਲ ਉਹ ਇਨਕੁਆਰੀ ਕਰ ਰਹੇ ਆ। ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ ਉਹ ਪੋਸਟਮਾਰਟਮ ਹੋ ਚੁੱਕਾ, ਉਹਦੀ ਰਿਪੋਰਟ ਆ ਗਈ ਆ, ਪਰ ਵਿਸਰਾ ਜਿਹੜਾ ਵਿਸਰੇ ਤੋਂ ਬਿਨਾ ਉਹ ਰਿਪੋਰਟ ਅਧੂਰੀ ਹੁੰਦੀ ਆ। ਉਹ ਵਿਸਰਾ ਗਿਆ ਆ, ਉਹ ਵਿਸਰਾ ਆਊਗਾ ਫਿਰ ਉਹ ਸਾਨੂੰ ਕਾਜ਼ ਆਫ ਡੈਥ, ਮੌਤ ਦਾ ਅਸਲੀ ਕਾਰਨ ਉਦੋਂ ਪਤਾ ਲੱਗਣਾ ਜਦੋਂ ਉਹ ਵਿਸਰੇ ਦੀ ਰਿਪੋਰਟ ਆ ਗਈ। ਇੱਕ ਇਹ ਗੱਲ ਉਹਨਾਂ ਨੇ ਕਹੀ ਆ। ਦੂਜੀ ਗੱਲ, ਅਸੀਂ ਜ਼ੋਰ ਦਿੱਤਾ ਸੀ ਬਈ ਤੁਸੀਂ ਆਪਣੀ ਇੰਟਰਨਲ ਇਨਕੁਆਰੀ ਕਰੋ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਲੱਗਾ ਜਦੋਂ ਅਸੀਂ ਪਿੰਡ 'ਚ ਆ ਕੇ ਪਤਾ ਕੀਤਾ, ਇਸ ਗੱਲ ਦਾ ਪਤਾ ਲੱਗਾ ਬਈ ਉਸ ਮੁੰਡੇ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਜੇ ਆਪਣੀ ਸਹਿਮਤੀ ਹੋਵੇ ਤੇ ਫਿਰ ਆਪਾਂ ਉਹਨਾਂ ਨੂੰ ਉਹਨਾਂ ਦੀ ਇਹ ਗੱਲ ਮੰਨ ਲਵਾਂਗੇ। ਇੱਕ ਗੱਲ ਹੋਰ ਉਹਨਾਂ ਨੂੰ ਅਸੀਂ ਕਹੀ ਆ, ਸਾਰਿਆਂ ਜਣਿਆਂ ਨੇ ਸਾਂਝੇ ਰੂਪ 'ਚ ਕਹੀ ਆ ਬਈ ਇਹ ਉਹਨਾਂ ਨੇ ਸਾਡੇ ਕੋਲ ਰਿਕੁਐਸਟ ਕੀਤੀ ਆ ਬਈ ਛੇ ਤਰੀਕ ਤੱਕ ਘੱਲੂਘਾਰਾ ਦਿਵਸ ਆ, ਉਹਦੇ 'ਚ ਪੁਲਿਸ ਫਸੀ ਆ, ਇਨਕੁਆਰੀ ਨਹੀਂ ਹੋ ਸਕਣੀ, ਤੇ ਤੁਸੀਂ ਸਾਨੂੰ ਸੱਤ ਤੇ ਅੱਠ ਦੋ ਦਿਨ ਦੇ ਦਿਓ ਸਾਨੂੰ, ਤੇ ਅਸੀਂ ਇਹਨਾਂ 'ਚ ਇਨਕੁਆਰੀ ਕਰਕੇ ਸਾਰਾ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਰੱਖ ਦਿਆਂਗੇ। ਜੇ ਉਹ ਨਹੀਂ ਕਰਦੇ, ਆਪਾਂ ਨੌਂ ਤਰੀਕ ਨੂੰ ਫੇਰ ਐਸੇ ਸ਼ਕਲ 'ਚ ਫੇਰ ਦੁਬਾਰਾ ਚੌਂਕੀ ਅੱਗੇ ਆਵਾਂਗੇ ਤੇ ਆਪਣਾ ਜਿਹੜਾ ਸੱਚ ਆ ਉਹ ਲੱਭਣ ਦਾ ਯਤਨ ਕਰਾਂਗੇ। ਫੇਰ ਆਪਾਂ ਨੂੰ ਲੰਮਾ ਘੋਲ ਕਰਨਾ ਪਿਆ ਤਾਂ ਵੀ ਕਰਾਂਗੇ। ਇੱਕ ਗੱਲ ਉਹਨਾਂ ਨੇ ਸਾਨੂੰ ਹੋਰ ਕਹੀ ਬਈ ਸੰਸਕਾਰ ਕਰਾ ਦਿਓ। ਅਸੀਂ ਜਸਵਿੰਦਰ ਨਾਲ ਸੀ, ਅਸੀਂ ਜਸਵਿੰਦਰ ਨੂੰ ਪੁੱਛਿਆ, ਜਸਵਿੰਦਰ ਕਹਿੰਦਾ ਅਜੇ ਸੰਸਕਾਰ ਨਹੀਂ ਕਰਨਾ। ਸੋ ਅਸੀਂ ਉਹਨਾਂ ਨੂੰ ਉਸ ਗੱਲ ਤੋਂ ਜਵਾਬ ਦੇ ਦਿੱਤਾ ਵੀ ਇਹਦੀ ਅਸੀਂ ਜ਼ਿੰਮੇਵਾਰੀ ਨਹੀਂ ਲੈਣੀ। ਮੈਂ ਵੀ ਕਿਹਾ, ਸਰਦਾਰ ਨਿਰਮਲ ਸੋਹਣਾ ਵੀ ਕਿਹਾ ਬਈ ਅਸੀਂ ਇਹਦੀ ਜ਼ਿੰਮੇਵਾਰੀ ਨਹੀਂ ਲੈਂਦੇ, ਇਹ ਘਰ ਵਾਲੇ ਅਜੇ ਸੰਸਕਾਰ ਕਰਕੇ ਰਾਜੀ ਨਹੀਂ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ। ਅਸੀਂ ਉਹਨਾਂ ਦੇ ਨਾਲ ਆ, ਘਰ ਵਾਲਿਆਂ ਦੇ ਨਾਲ ਆ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਤੇ ਅਸੀਂ ਸੰਸਕਾਰ ਕਰਕੇ ਬਹਿ ਜਾਈਏ, ਇਹ ਸਾਡੇ ਲਈ ਘਰ ਵਾਲਿਆਂ ਤੋਂ ਬਾਹਰ ਜਾਣਾ ਮੁਸ਼ਕਲ ਆ। ਸੋ ਇਹ ਅਸੀਂ ਉਹਨਾਂ ਨੂੰ ਕਹਿ ਦਿੱਤਾ। ਜੇ ਇਹਦੇ ਨਾਲ ਸਹਿਮਤੀ ਆ ਤੇ ਫਿਰ ਆਪਾਂ ਇਹਨੂੰ ਸਾਰੇ ਜਣੇ ਹੱਥ ਖੜੇ ਕਰਕੇ ਪਾਸ ਕਰੀਏ ਤੇ ਨੌਂ ਤਰੀਕ ਦੀ ਦਿਨ ਰੱਖਿਆ, ਨੌਂ ਤਰੀਕ ਦੀ ਤਿਆਰੀ ਕਰੋ। ਨੌਂ ਤਰੀਕ ਨੂੰ ਫੇਰ ਆਪਾਂ ਇੱਥੇ ਆਵਾਂਗੇ ਚੌਂਕੀ ਅੱਗੇ। ਜੇ ਸਾਨੂੰ ਪੱਕੇ ਤੌਰ ਤੇ ਬਹਿਣਾ ਪਿਆ ਤੇ ਫਿਰ ਵੀ ਆਪਾਂ ਪੱਕੇ ਤੌਰ ਤੇ ਵੀ ਬੈਠਾਂਗੇ। ਸਹਿਮਤੀ ਇਸ ਗੱਲ ਦੀ ਦੇ ਦਈਏ ਕਿ ਨਹੀਂ? ਜੇ ਨਹੀਂ ਸਹਿਮਤੀ ਦੇਣੀ ਤਾਂ ਵੀ ਆ ਕੇ ਦੱਸੋ।
ਪ੍ਰਧਾਨ ਸਾਹਿਬ, ਤੁਸੀਂ ਇਸ ਗੱਲ ਦੇ ਥੋੜੀ ਨਾਲ ਸਹਿਮਤੀ ਹੈ, ਥੋੜੀ ਸਹਿਮਤੀ ਹੈ।
ਵੀ ਹਜੇ ਸੰਸਕਾਰ ਨਹੀਂ ਕਰਨਾ ਯਾਰ।